ਫੜਾ ਕੋਈ ਕੱਪੜਾ ਕੁੱਪੜਾ ਫੜਾ।
ਲੀਰ ਫੜਾਉਂਗੀ।
ਲੀਰ ਫੜਾ ਫੇਰ।
ਹਾਂ, ਨਿਚੋੜ ਕੇ ਵਿੱਚ ਪਾ ਕੇ।
ਫੇਰ ਉਹ
ਕਿ ਜੱਟਾਂ ਦੇ ਘਰੇ ਜਨਮ ਦਿਨ ਨਹੀਂ ਦੇਣਾ ਚਾਹੀਦਾ ਹੁੰਦਾ?
ਨਾ ਨਾ।
ਹੋਰ?
ਹੋਰ ਇਦੋਂ ਮਰਾਸੀ ਦੇ ਦਿਓ, ਚੰਗਾ ਹੈ।
ਆ
ਤੇਰੀ ਸਹੁੰ।
ਫਿਰ ਇੰਨਾ ਔਖਾ ਕਾਹਤੋਂ ਤੂੰ?
ਕੁਜੂਨ ਹੈ, 12:30 ਵੱਜ ਰਹੇ ਨੇ।
ਵਿੱਚ ਬਾਲਟੀ ਫੜਾਈ ਆ ਕੇ।
ਆ ਲੈ, ਨਿਚੋੜ ਦੇ ਚ।
ਮੁਸਕੇ ਵਾਲੀ ਭੈੜੀ ਹੈ।
12:30 ਵੱਜ ਰਹੇ ਨੇ, ਹੁਣ ਟਾਈਮ ਹੈ ਕੋਈ?
ਕੰਮ ਤਾਂ ਕੰਮ ਹੀ ਹੈ।
ਰੋਟੀ ਨਹੀਂ, ਚਾਹ ਨਹੀਂ, ਪਾਣੀ ਨਹੀਂ। ਸਾਰੇ ਤਰ੍ਹਾਂ ਟੱਪੂਗਾ।
ਚਾਹ ਬਣਾ ਲੈ, ਉਹ ਚਾਹ ਗੁੜ ਪਿਆ।
ਟਾਈਮ ਤਾਂ ਕੋਈ ਨਹੀਂ, ਦਵਾਈ ਕਰਨੀ ਹੈ। ਮੇਰੇ ਵਰਗਾ ਕਹਿੰਦਾ ਦੇ ਦੇ ਪਿੰਡ ਜਾ ਠੇਕਾ ਲੈ ਕੇ ਆ, ਬੈਠੇ ਤੁਸੀਂ ਕੱਛਾ ਪਾਈ ਫਿਰਦੇ ਆ।
ਫਿਰ ਇਹ ਤਾਂ ਕੋਈ ਸਾਰੇ ਦੀ ਗੱਲ ਨਹੀਂ।
ਇਹ ਕੱਛਾ ਕੱਢ ਰੱਖਿਆ ਇੱਥੇ।
ਹੋਰ ਅਸੀਂ ਤਾਂ ਐਤਕੀ 80,000 ਮੰਗਾਂਗੇ।
ਕੱਛਾ ਇੱਥੇ ਕੱਛਾ ਕੱਢੀ ਫਿਰਦੇ ਆ।
ਆਈਆਂ ਫਿਰ ਅੰਨਦਾਤਾ ਵੀ ਤੂੰ ਹੀ ਕਹਾਉਣਾ ਹੈ।
ਨਾ, ਮੈਂ ਤਾਂ ਲੋੜ ਨਹੀਂ ਆਈ ਇਹਨਾਂ ਦਾ ਕੋਈ ਨਾ।
ਹੋਰ ਕਮਾਲ ਹੈ ਯਾਰ।
ਹੋਰ ਇਹ ਢੰਗ ਹੈ ਕੋਈ?
ਇਹ ਦੇਖ ਲਓ, ਇਹ ਹੈ ਮਾਮਾ ਜੈਬਾ ਕੁੱਲਰੀਆਂ ਵਾਲਾ। ਇਹ ਕਹਿੰਦਾ ਕਿਸੇ ਬਾਣੀਆਂ ਦੇ ਘਰੇ ਜਨਮ ਲੈਣਾ ਸੀਗਾ, ਕਹਿੰਦਾ ਜ਼ਿਮੀਂਦਾਰਾਂ ਦੇ ਕਾਹਨੂੰ ਜਨਮ ਲੈ ਲੈ ਲੈ।
ਹੋਰ
ਦੇਖ ਲਓ, ਬੜਾ ਤੰਗ ਹੈ ਨਾ ਮਾਮਾ।
ਤੰਗ ਤਾਂ ਹੋਣਾ ਪੈਂਦਾ ਹੈ, ਕੀ ਕਰੀਏ, ਕਬੀਲਦਾਰੀ ਹੈ।
ਹਾਂ, ਇਹ ਤਾਂ ਹੈ।
ਹੈਂ?
ਇੱਕ ਆ ਦੇਖ, ਇੱਕ ਕਬੀਲਦਾਰੀ ਚਾਹ ਵਿੱਚ ਵੜਿਆ ਬੈਠਾ।
ਆ ਦੇ ਵਿੱਚ ਆ ਦੇਖ, ਆ ਦੇ ਢੰਗ।
ਸਹੀ ਗੱਲ ਹੈ ਬਈ, ਜੂਨ ਤਾਂ ਜੱਟਾਂ ਦੀ ਔਖੀ ਹੀ ਹੈ।
ਹੈਂ? ਹੈ ਬਾਈ, ਮੁਸ਼ਕ ਆਉਂਦੀ ਹੈ, ਦਵਾਈ ਨਾਲ ਬੰਦ ਹੁੰਦੀ ਹੈ, ਮੁਸ਼ਕ ਆਉਂਦੀ ਹੈ।
ਰੇਹਾਂ ਸਪਰੇਹਾਂ ਹੀ ਮਾਰ ਲੈਂਦੀਆਂ ਹਨਾ,
ਆ ਬੱਚੀ ਪਈ ਹੈ, ਬੈਠੇ ਆ।
ਤਾਂ ਹੀ ਤੇ ਜ਼ਿਮੀਂਦਾਰਾਂ ਤੋਂ ਪੈਸੇ ਨਹੀਂ ਜੁੜਦੇ ਹਨਾ।
ਪੈਸੇ ਜੁੜਦੇ, ਪੈਸੇ ਤਾਂ ਬਾਨਾ ਸਿੱਟੀ ਜਾਂਦੇ ਆ। ਕੋਈ ਠੇਕਾ ਦੇ ਤੇਰੇ ਵਰਗੇ ਨੂੰ, ਕੋਈ ਦਵਾਈ ਹੋ ਜਾਂਦੀ, ਸਪਰੇਅ ਹੋ ਜਾਂਦੀ ਹੈ, ਕੋਈ ਲਵਾਈ ਹੋ ਜਾਂਦੀ ਹੈ, ਵਢਾਈ ਹੋ ਜਾਂਦੀ ਹੈ।
ਸਹੀ ਗੱਲ ਹੈ। ਇੱਕ ਬਸ ਐਂ ਹੀ ਚੱਲਦਾ ਹੈ ਵੀ ਆੜ੍ਹਤੀਏ ਕੋਲੇ ਪਰਦਾ ਬਣਿਆ ਹੋਇਆ ਹਨਾ, 6 ਮਹੀਨੇ ਚੱਕ ਚੱਕ ਖਾਈ ਜਾਂਦੇ ਆ, ਫਿਰ ਉਹ ਫਸਲ 'ਚ ਪੂਰੇ ਹੋ ਜਾਂਦੇ ਆ।
ਲੈ ਚੱਕ ਲੈਂਦੇ ਪੂਰੇ ਹੋ ਗਏ, ਚੱਕ ਲੈਂਦੇ ਪੂਰੇ ਹੋ ਗਏ।
ਸਹੀ ਗੱਲ ਹੈ।
ਕੋਈ ਨਹੀਂ, ਸਿਰ ਤੇ ਹੈਲਪ ਕਰਦੇ ਬਸ।
ਰਹਿੰਦਾ ਖੁੰਦਾ ਲੋਹੇ ਖਾ ਜਾਂਦੇ ਨੇ ਹਨਾ, ਕਦੇ ਟਰਾਲੀ ਲੈ ਲਈ, ਕਦੇ ਟਰੈਕਟਰ ਲੈ ਲਿਆ, ਕਦੇ ਕੁਛ ਲੈ ਲਿਆ।
ਲੋਹਾ ਖਾ ਜਾਂਦੇ।
ਆ ਵੀ ਹੁਣ ਲਵਾ ਕੇ ਲਿਆਂਦੇ ਨੇ ਹਨਾ ਮਾਮਾ?
ਪਲੇਟਫਾਰਮ।
ਹਾਂ,
ਹਾਂ, 9000 ਦੇ ਲੱਗੇ ਨੇ ਇਹ।
9000 ਖਾ ਗਏ ਇਹ।
ਹਾਂ,
ਚੱਲ ਸੋਹਣਾ ਤਾਂ ਲੱਗਦਾ।
ਸੋਹਣਾ ਸੋਹਣਾ ਲੱਗੇਗਾ, ਲੋਟ ਤਾਂ ਰਿਹਾ ਨਹੀਂ
ਐਂ ਤਾਂ ਫਿਰ ਇੱਕੋ ਹੀ ਕੰਮ ਹੁੰਦਾ ਹੁੰਦਾ, ਜਾਂ ਤਾਂ ਸ਼ੌਂਕ ਪੂਰੇ ਹੁੰਦੇ ਨੇ ਜਾਂ ਜੁੜਦੇ ਹੁੰਦੇ ਨੇ।
ਹੈ।
ਹੋਰ ਸੁਣਾ ਗੱਲਬਾਤ ਕੋਈ, ਕੀ ਸੁਨੇਹਾ ਦੇਣਾ ਚਾਹੁੰਦਾ ਫਿਰ ਤੂੰ ਜ਼ਿਮੀਂਦਾਰਾਂ ਨੂੰ?
ਠੀਕ ਹੈ ਵਧੀਆ। ਸੁਨੇਹਾ ਤਾਂ ਐਵੇਂ ਜੱਟ ਤੇ ਜਨਮ ਲਓ ਵੈਸੇ ਬਾਣੀ ਪਰਮਾਤਮਾ ਪਹਿਲੇ ਕਹਿ ਦੋ।
ਜੇ ਐਂ ਰੱਬ ਸੁਣਦਾ ਹੋਵੇ ਫਿਰ ਗੱਲਾਂ ਕਾਹਦੀਆਂ ਨੇ?
ਸੁਣੂਗਾ। ਤੇਰੇ ਪੈਰੇ ਸਾਰੇ ਮਾਰ ਦੇ ਕੱਢ ਦੇ।
ਅੱਛਾ,
ਇਹ ਮਰਜ਼ੀ ਹੈ ਪਰਮਾਤਮਾ ਦੀ, ਕਿੱਥੇ ਰੱਖਦਾ ਰਹਿਣਾ ਪੈਂਦਾ ਹੈ।
ਬਾਹਲਾ ਗੁੱਸਾ ਹੈ ਤੈਨੂੰ ਤਾਂ। ਅੱਛਾ, ਇੱਥੇ ਆ ਨਾ ਫਿਰ।
ਹਾਂ,
ਆਹ ਕਿਹੜੀ ਦਵਾਈ ਹੈ?
ਆ ਮੋਨੋ।
ਸਾਰੀ ਇਕੱਠੀ ਹੀ ਪਾਉਂਗੇ?
ਘੋਲ ਕਰਕੇ ਵਿੱਚ ਪਾ ਦਾਂਗੇ ਸਾਰੀ।
13-0-45।
ਹਾਂ, ਉਹ ਨਹੀਂ ਪਾਉਂਦੇ।
ਨਰਮੇ ਤੇ ਕਰੋਗੇ ਤਾਂ?
ਹੂੰ,
250 ਤੋਂ 250 ਹੀ ਪਾਏਗਾ ਅਗਰ ਬਚਾ ਲੈਂਦਾ।
ਸਾਰਾ ਪੈ ਜੂ ਤਾਂ ਕੋਈ ਚੱਕਰ, ਇਹ ਤਾਂ ਕੱਚੀ ਕਰਦੇ ਤੇ ਕੋਈ ਕਰਦੇ।
ਕੱਚੀ ਦਾ ਕਰਦੇ।
ਆਹੋ।
ਆਹ ਕੀ ਹੈ?
ਇਹ ਉਹੀ 13-0-45।
ਇਹ ਤਾਂ ਪਾਤੀ ਫਿਰ।
ਗੋਂਦਾ।
ਹੂੰ।
ਉਹ ਥੋੜੀ ਤਾਂ ਬਚੀ ਪਈ ਹੈ ਸਾਰੀ।
ਕਿਹੜੀ?
ਪੁੱਛੀ ਮੈਂ ਉਹ ਕਿਹੜੇ ਤੋਂ ਚਿੱਟੇ ਦੇ ਖਾਤਰ ਦੀ ਵੀ ਨਰਮੇ ਪਾ ਦੀ, ਉਹ ਤੇਲੇ ਖਾਤਰ ਹੈ। ਪੁੱਛੀ ਮਿਲਾਈ ਨੰਬਰ ਮੇਰਾ ਫੋਨ। ਉਹ ਬਚੀ ਪਈ।
ਚਿੱਟਾ ਤੇਲਾ ਹੈਗਾ ਚਾ?
ਨਰਮੇ ਹੋਰ।
ਪਾ ਦੇ ਜੇ ਹੈਗਾ।
ਪੁੱਛ ਲੋ, ਕਿਤੇ ਉਹੀ ਪਾ ਦੋ ਚੱਕ ਕੇ।
ਹੋਰ ਆਹ ਕਾਲੇ ਲਿਫਾਫੇ 'ਚ ਪੈਕਿੰਗ ਜੀ ਸੇਵੀ ਜੀਆਂ। 2 ਕਿੱਲੇ ਇੱਕ ਦੀ, 4 ਕਿੱਲੇ ਇੱਕ ਦੀ ਸੇਵੀ ਜੀਆਂ ਲਿਫਾਫੇ, ਕਾਲੇ ਲਿਫਾਫੇ ਪਾ ਕੇ ਦਿੱਤੀਆਂ ਜੀ। ਉਹ ਥੋੜੀ ਬਚ ਗਿਆ ਹੈ ਜੀ। ਹਾਂ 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 ਹਾਂ, ਉਹ ਚਿੱਟੇ ਦੇ ਖਾਤਰ ਨਰਮੀ ਪਾ ਦੀ, ਥੋੜੀ ਬਚ ਗਈ ਉਹ। ਠੀਕ ਹੈ, ਠੀਕ ਹੈ।
ਓਏ ਵਿੱਚ ਕਾਲੇ ਤੇਲ ਵਾਲੀ ਨਾ ਉਹ।
ਹੂੰ।
ਪਾਉਣੀ ਨਹੀਂ ਹੈਗੀ?
ਨਾ, ਪਾਉਣੀ ਨਹੀਂ। ਚੱਲ ਸਰ ਜੂਗਾ।
ਕਰਤਾ ਦੀ ਫਿਰ ਤਾਂ ਕੰਮ।
ਨਾ, ਬਿਨੇ ਪੁੱਛੇ ਨਹੀਂ ਪਾਉਂਦਾ ਮੈਂ।
ਹੈਂ?
ਬਿਨੇ ਪੁੱਛੇ ਨਹੀਂ ਪਾਉਂਦਾ।
ਤੇਰਾ ਕੀ ਪਤਾ ਲੱਗਦਾ ਤੀ ਐਂ ਪਾ ਦਿੰਦਾ।
ਨਾ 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 ਨਾ, ਤਾਂ ਹੀ ਪੁੱਛਿਆ ਦੀ ਉਹਨੂੰ।
ਭਰ ਗਿਆ ਢੋਲ?
ਪਤਾ ਨਹੀਂ, ਤਾਰ ਪੈਣ ਲੱਗ ਰਹੀ ਹੈ।
ਫੇਰ ਠੀਕ ਹੈ।
ਅਰੇ ਕਿੱਲੇ ਹੀ ਹੈ, ਥੋੜੀ ਕਰਨੀ।
ਹੈਂ?
ਇੱਕ ਤਾਂ ਕਿੱਲਾ ਹੈ।
ਮੈਂ ਬਹੁਤ ਹੋਣਾ ਗੋਂਦਾ।
ਹੈ?
ਬਹੁਤ ਹੋਣਾ, ਦੇਖੀ ਪਹਿਲਾਂ।
ਬਹੁਤ ਹੈ ਫਿਰ, ਜੇ ਇੱਕ ਕਿੱਲੇ ਤੇ ਕਰਨੀ ਹੈ।
ਕਿੱਲਾ ਤਾਂ ਇੱਕ ਆਪਣੇ ਲਵੇ।
ਤੀਜਾ ਹਿੱਸਾ ਹੋ ਗਿਆ।
ਬਥੇਰਾ ਫਿਰ।
ਬਹੁਤ ਹੈ, ਬਹੁਤ ਬਹੁਤ ਹੈ।
ਜਾ ਉਹ ਬੰਦ ਕਰਕੇ ਅੰਦਰ ਇਕੱਠੀ।
ਤੇ ਉਹ ਭੂਤ ਕਿੱਥੇ ਗਿਆ ਹੋਇਆ?
ਉਹ ਦਵਾਈ ਲੈਣ ਗਏ।
ਘਰੇ?
ਹੂੰ ਹੂੰ।
ਕਦੋਂ ਕੁ ਆ ਜਾਊਗਾ?
ਆਉਣਾ ਹੈ।
ਠੀਕ। ਆਹ ਦੇਖੋ, ਅਸੀਂ ਇੱਕ ਤੁਹਾਨੂੰ ਕਹਿੰਦੇ ਹੁੰਦੇ ਆ ਨਾ ਹੈਵੀ ਡਰਾਈਵਰ ਆ, ਇਹ ਹੈਵੀ ਡਰਾਈਵਰ ਹੈਗਾ। ਆ ਲੱਗੀ ਹੋਈ ਹੈ JCB। ਇਹਨੂੰ ਕਿੰਨਾ ਕਿਹਾ ਵੀ ਭਾਈ ਆ ਇੱਟਾਂ ਅੱਡ ਕਰ ਦੇ, ਅੱਡ ਕਰ ਦੇ, ਕਰਦਾ ਹੀ ਨਹੀਂ ਪਤੰਦਰਾ। ਆਹ ਦੇਖੋ ਕਿੰਨੀਆਂ ਹੁਣ ਇੱਟਾਂ ਨੇ, ਇਹ ਸਾਰੀਆਂ ਮਿੱਟੀ 'ਚ ਜਾਣਗੀਆਂ। ਜੇ ਇਹਨੂੰ ਕਹਿੰਦੇ ਆ, ਇਹ ਮੰਨਦਾ ਨਹੀਂ। ਆ ਦੇਖ ਕਿਉਂ, ਇਹ ਉਹ ਖੰਭਾ ਹੈ, ਖੰਭੇ 'ਚ ਤਾਰ 'ਚ ਫਸਾਊਗਾ ਇਹ ਲਾਜ਼ਮੀ ਪੱਕਾ। ਉਹ ਤਾਰ 'ਚ ਫਸੂ, ਤਾਰ 'ਚ ਫਸੂ, ਤਾਰ 'ਚ। ਇਹ ਉਹ ਦੇਖੋ ਕਿਉਂ ਇਹ ਆਏਂ ਹੈ, ਇਹਨੂੰ ਕਹਿੰਦੇ ਨੇ ਅਣਮਨ।
ਆ ਜੇ ਇੱਥੇ ਚੜ੍ਹ ਜਾਂਦਾ ਤਾਰ ਤੇ।
ਐਂ ਕਿਵੇਂ ਚੜ੍ਹ ਜਾਂਦਾ?
ਨਾਲੇ ਆਹ ਇੱਟਾਂ ਨਹੀਂ ਅੱਡ ਕੱਢੀਆਂ।
ਕੱਢਾਂ ਇੱਟਾਂ ਵੀ ਟਰੈਕਟਰ ਐਂ ਕਿਵੇਂ ਚੜ੍ਹ ਜੂਗਾ?
ਅੱਛਾ।
50 ਸਾਲ ਚਲਾਉਂਦੇ ਨੂੰ ਐਂ ਕਿਵੇਂ ਚੜ੍ਹ ਜੂ?
ਕੈ ਸਾਲ ਹੋ ਗਏ?
50।
50 ਸਾਲ ਦੀ ਤਾਂ ਉਮਰ ਨਹੀਂ ਹੈਗੀ, ਕਹਿੰਦਾ 50 ਸਾਲ ਹੋ ਗਏ ਟਰੈਕਟਰ ਚਲਾਉਂਦੇ ਨੂੰ।
70 ਸਾਲ ਦੀ ਉਮਰ ਹੈ ਮੇਰੀ।
ਪੱਕੀ ਗੱਲ ਹੈ? ਉਹ ਦੇਖ ਮਾਮਾ, ਕਿੰਨੀਆਂ ਇੱਟਾਂ ਨੇਗੀਆਂ। ਤਾਂ ਬਾਹਲੀਆਂ ਨੇ।
ਇੱਕ ਅੱਡ ਲਾ ਦੇਣੇ ਇਹ ਟਰਾਲੀ ਇੱਧਰ।
ਹਾਂ, ਇੱਕ ਪਾਸੇ ਲਹਾ ਦੇ।
ਲਾ ਦਾਂਗੇ, ਇੱਧਰ ਲਾ ਦਾਂਗੇ, ਫਿਰ ਬਾਅਦ ਚ ਛਾਂਟ ਕਰ ਲਾਂਗੇ।
ਹਾਂ, ਉਹਦੇ ਚੋਂ ਛਾਂਟ ਕੇ ਨਾ, ਹੋਰ ਨਹੀਂ ਤਾਂ ਰੂੜੀ ਤਾਂ ਕੁੱਟੀ ਜਾਊਗੀ।
ਇੱਧਰ ਇੱਥੇ ਲਾ ਦਾਂਗੇ, ਥਾਂ ਪਿਆ ਇੱਧਰਲੇ ਪਾਸੇ।
ਇੱਥੇ ਨਿਉਂ ਭਰੀ ਹੋਈ ਸੀ ਕੋਠੇ ਦੀ।
ਉਹ ਬਾਹਰ ਨਹੀਂ ਆਉਂਦਾ।
ਅੱਛਾ, ਘੱਟ ਤੋਂ ਘੱਟ 5-6 ਫੁੱਟ ਡੂੰਘੀ ਹੋਊਗੀ ਉਹ। ਇਹ ਬਾਅਦ ਚ ਸਿੱਟੀ ਹੈ ਮਿੱਟੀ ਉਰੇ।
ਪਾਣੀ ਮੰਗਾਇਆ?
ਪਾਣੀ ਕਿਹਾ ਸੀ, ਹਾਂ, ਫਰਮਾਨ ਨੂੰ। ਉਹ ਵਿਚਾਰੀ ਜਵਾਕੜੀ ਆਪ ਧੁੱਪ 'ਚ ਮਸਾਂ ਆਉਂਦੀ ਹੈ ਤੁਰੀ। ਹੋਰ ਲੈ ਲੈ ਬਿੰਦਰ ਰੋਟੀ। ਖਾ ਲੈ।
ਵੀ ਚਾਰ ਪੈਸੇ ਨਾ ਹੁੰਦੇ।
ਬਿੰਦਰ ਦੇ ਨਾਂ ਦੀਆਂ ਚਾਰ ਰੋਟੀਆਂ।
ਠੀਕ ਹੈ।
ਘੱਟੋ ਘੱਟ 16 ਚਾਹੀਦੀਆਂ ਯਾਰ, ਸਿਹਤ ਦੇ ਹਿਸਾਬ ਨਾਲ ਤਾਂ। ਚਾਰ ਰੋਟੀਆਂ ਨਾਲ ਕੀ ਬਣਦਾ ਭਲਾ?
ਬਣਨਾ ਤਾਂ ਕੀ ਹੈ?
ਚਾਰ ਤਾਂ ਦਿਖਾ ਰਹੀਆਂ, ਮੈਂ ਤਾਂ ਦੋ ਹੀ ਖਾਂਦਾ ਹੁੰਦਾ।
ਸਾਰੀਆਂ ਦੋ ਰੋਟੀਆਂ?
ਦੋ ਖਾਂਦੇ ਦੁਪਹਿਰੇ ਤਾਂ ਖਾਂਦੇ ਖਾਂਦੇ।
ਦੋ ਰੋਟੀਆਂ ਨਾਲ ਸਾਰਾ ਦਿਨ ਤੁਰਿਆ ਫਿਰਦਾ ਯਾਰ ਤੂੰ, ਲੱਗਦਾ ਤਾਂ ਹੈ ਨਹੀਂ।
ਖਾਂਦਾ 6 ਘੰਟੇ ਬਾਅਦ ਇਹ, ਤੜਕੇ 6 ਵਜੇ ਖਾਂਦਾ ਹੈ, ਫਿਰ 12 ਵਜੇ, 12 ਹੱਥ 6 ਵਜੇ ਵੀ ਖਾਂਦਾ ਹੈ।
ਫਿਰ 24 ਰੋਟੀਆਂ ਖਾ ਲੈਂਦਾ ਫਿਰ ਦਿਨ 'ਚ।
6 ਵਜੇ ਖਾਂਦਾ ਹੈ।
24 ਕਿਵੇਂ ਉਹ?
6 ਘੰਟੇ ਬਾਅਦ ਰੋਟੀ ਖਾ ਲੈਂਦਾ ਇਹ।
ਤਿੰਨ ਹੱਥ ਨੇ।
ਛੇ ਛੇ ਰੋਟੀਆਂ ਜੇ ਚਾਰ ਟਾਈਮ ਵੀ ਖਾਧੀਆਂ।
ਨਾ, ਨਾ, ਤਿੰਨ ਤਿੰਨ।
ਤਿੰਨ ਤਿੰਨ ਖਾਂਦਾ ਹੈ? ਆਹ ਪਏ ਨੇ 18 18 ਰੋਟੀਆਂ ਖਾ ਕੇ ਦੇਖੋ। ਕਹਿ ਦਿੰਦੇ ਨੇ ਕਿ ਵੀ ਅਸੀਂ ਘਰੋਂ ਕਹਿ ਕੇ ਆ ਜਾਂਦੇ ਨੇ ਵੀ ਖੇਤ ਕੰਮ ਤੇ ਆਂਗੇ। ਤੜਕੀ ਆ ਮਾਮਾ ਵੀ ਘਰੋਂ ਆਈਂ ਕਹਿ ਕੇ ਆ ਜਾਂਦਾ ਹੈਗਾ ਵੀ ਮੈਂ ਕੰਮ ਤੇ ਜਾਣਾ, ਖੇਤ ਜਾਂਦੇ ਆ ਜੀ, ਬਹੁਤ ਕੰਮ ਹੈ ਖੇਤ ਆ। ਉਧਰੋਂ ਆ ਬਿੰਦਰ, ਆ ਪਏ ਨੇ ਮੱਛਾਂ ਵਾਂਗੂ ਲੇਟੇ। ਦੱਸੋ, ਹੋ ਜਾਊਗਾ ਖੜੇ ਹੋਣਾ? ਆ ਬੈਠੇ ਨੇ ਦੋਨੇ ਵਿਹਲੇ। ਮਾਮਾ, ਤੁਸੀਂ ਤੜਕੇ ਹੀ ਘਰੋਂ ਆ ਜਾਂਦੇ ਹੋ ਯਾਰ, ਉਰੇ ਆ ਕੇ ਫਿਰ ਮੰਜਾ ਡਾਹ ਕੇ ਪੈ ਜਾਂਦੇ ਹੋ ਤੁਸੀਂ।
ਪੈਨੇ ਕਿੱਥੇ ਆ, ਰੋਟੀ ਖਾਧੀ ਹੁਣ, ਹੋਰ ਤਾਂ ਕੰਮ ਹੈ ਨਹੀਂ, ਰਿਕ ਦੇ ਮੂਹਰੇ ਕਰ ਲੈਣਾ ਹੈ, ਤੜਕੇ ਉੱਠਣ ਸਾਰ ਬਣਾ ਲੈ ਵੀਡੀਓ, ਬਣਾ ਲੈ ਵੀਡੀਓ, ਹੋਰ ਕੰਮ ਤੈਨੂੰ ਤਾਂ ਹੈ ਨਹੀਂ। ਹੁਣ ਤਾਂ ਥੱਕੇ ਹਾਰੇ ਆ ਜੀ, ਟਰਾਲੀ ਭਰ ਕੇ ਇੱਟਾਂ ਦੀ। ਰੋਟੀ ਖਾਣੀ ਤੇ ਪਹਿਲੇ 10 ਮਿੰਟ ਆਰਾਮ ਦੀ ਕਰਨੀ ਹੈ। ਉਸ ਟਾਈਮ ਝਿੜੀਆਂ ਮੈਂ ਆਪਦੇ ਆਲੇ ਜਾ ਰਹੀਆਂ ਨੇ ਦੁਪਹਿਰੇ ਨੂੰ ਤਾਂ।
ਨਾ ਮੈਂ ਤਾਂ ਊਂ ਗੱਲ ਕਰਦਾ ਵੀ ਤੁਸੀਂ ਸਵੇਰੇ ਆਉਂਦੇ ਹੋ ਨਾ ਡੇਲੀ।
ਹਾਂ।
ਘਰੇ ਤਾਂ ਤੁਸੀਂ ਇਹੀ ਕਹਿ ਕੇ ਆਉਂਦੇ ਹੋਵੋਗੇ ਵੀ ਅਸੀਂ ਖੇਤ ਚੱਲੇ ਹਾਂ, ਉੱਥੇ ਫਲਾਨਾ ਕੰਮ ਕਰਾਂਗੇ, ਢਿਮਕਾ ਕੰਮ ਕਰਾਂਗੇ ਨਾ।
ਕੰਮ ਕਰਕੇ ਹਟਿਆ ਹੁਣ।
ਉਰੇ ਆ ਕੇ ਤੁਸੀਂ ਬਸ ਦੋ ਮੰਜੇ ਡਾਹ ਲੈਂਦੇ ਹੋਗੇ ਆਪਦਾ ਆਰਾਮ ਨਾਲ।
ਹਾਂ, ਤੀਜਾ ਦੂਜਾ ਮੰਜਾ ਕਿਹਦਾ ਹੈ?
ਹੈਂ?
ਦੂਜਾ ਮੰਜਾ ਕਿਹਦਾ ਹੈ?
ਇਹ ਇੱਕ ਬਾਈ ਬਿੰਦਰ ਦਾ, ਇੱਕ ਤੇਰਾ।
ਹਾਂ, ਐਂ ਆਖ ਵੀ ਮੈਂ ਲੈਂਦਾ ਅੰਦਰ ਕੱਢ ਕੇ।
ਹੂੰ।
ਮਿੰਦਰਾ ਮੰਜੀ।
ਮੋਟੇ ਸਾਹ ਦਾ ਇਹ, ਮੋਟੇ ਸਾਹ ਦਾ ਇਹ ਤਾਂ।
ਹਾਂ, ਮੋਟੇ ਸਾਧ ਦਾ, ਮੋਟੇ ਗਿੱਟਿਆਂ ਦਾ।
ਹੂੰ।
ਆ ਤਾਂ ਹੁਣ ਰੋਟੀ ਖਾਧੀ ਤੇ 10 ਮਿੰਟ ਦਮ ਲੈਨੇ ਆ। ਇੱਟਾਂ ਟਰਾਲੀ ਕਰ ਭਰ ਕੇ ਆਇਆ।
ਰੋਟੀ ਤਾਂ ਚੱਲ ਖਾਣੀ ਹੈ।
ਤੂੰ ਵਿਹਲਾ ਹੁਣ। ਕਦੇ ਕਿਸੇ ਮੂਹਰੇ ਕੈਮਰਾ ਕਰਤਾ, ਕਦੇ ਕਿਸੇ ਮੂਹਰੇ ਕਰਤਾ।
ਮੈਂ ਵਿਹਲਾ ਕਿੱਥੇ ਆ?
ਇਹਦਾ ਜ਼ੋਰ ਬੜਾ ਲੱਗਦਾ ਤੇ।
ਹਾਂ, ਇਹ ਤਾਂ ਜ਼ੋਰ ਬਾਹਲਾ ਲੱਗਦਾ।
ਉਹ ਮੈਂ ਤਾਂ ਤੁਹਾਡੀਆਂ ਯਾਦਾਂ ਸਮੇਟ ਕੇ ਰੱਖਦਾ।
ਹਾਂ।
ਇਹ ਇੰਟਰਨੈਟ ਤੋਂ ਜਦੋਂ ਮਰਜ਼ੀ ਤੁਹਾਡੀਆਂ ਵੀਡੀਓ ਕੱਢ ਸਕਦੇ ਆ।
ਅੱਛਾ।
ਠੀਕ ਹੈ ਨਾ?
ਹਾਂ।
ਜਦੋਂ ਮਰਜ਼ੀ ਉਹ ਯਾਦਾਂ ਤਾਜ਼ੀਆਂ ਕਰ ਸਕਦੇ ਆ।
ਠੀਕ ਹੈ।
ਕੱਲ੍ਹ ਨੂੰ ਜਦੋਂ ਮੰਨ ਲਓ ਖੁੰਡੀਆਂ 'ਤੇ ਤੁਰਨ ਲੱਗ ਗਏ, ਮੋਟੀਆਂ ਐਨਕਾਂ ਲੱਗ ਗਈਆਂ, ਠੀਕ ਹੈ ਨਾ, ਤੇ ਤੁਰਿਆ ਨਾ ਗਿਆ, ਗੋਡੇ ਗਾਡੇ ਜੇ ਦੁਖਣ ਲੱਗ ਗਏ, ਉਦੋਂ ਫਿਰ ਤੁਸੀਂ ਐ ਨੈੱਟ ਤੋਂ ਕੱਢ ਕੇ ਦਿਖਾ ਸਕਦੇ ਹੋ ਜਵਾਕਾਂ ਨੂੰ ਵੀ ਭਾਈ ਸਾਡੇ ਤੇ ਵੀ ਜਵਾਨੀ ਸੀ।
ਮਰ ਖੱਪ ਗਏ। ਹੂੰ। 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 ਹਾਂ, ਜਵਾਨੀ ਦਾ ਕੀ ਅੰਤ ਹੁਣ ਤਾਂ।
ਹਰ
ਅੱਧੇ ਬੁੜੇ ਹੋ ਰਹੇ ਹੁਣ, ਜਵਾਨੀ ਆਊ ਭੈਣੇ।
ਨਾ ਫਿਰ ਐਂ ਦਿਖਾ ਤਾਂ ਸਕਦੇ ਹੋ। ਹਾਂ, ਮੈਂ ਤਾਂ ਬਿੰਦਰ ਨੂੰ ਕਿਹਾ ਮਾਂ ਕਿਸੇ ਪਹਾੜ ਦੀ ਚੋਟੀ ਤੇ ਲਾ ਲੈਂਦੇ ਆਂਗੇ ਤੰਬੂ ਜਾ ਕੇ। ਕਿਉਂ ਬਿੰਦਰ?
ਜਵਾਨੀ ਹੁਣ ਤੇਰੇ ਤੇ ਹੈ।
ਤੂੰ ਖਟਾਵੇਂਗਾ ਖੁੱਡਾ, ਸਾਡਾ ਗੱਲ ਨਹੀਂ ਬਾਤ ਨਹੀਂ।
ਹਾਂ, ਵੀ ਉੱਥੇ ਜਾਂਦੇ ਵੀਡੀਓ ਬਣਾਉਂਦੇ ਨੇ ਇਹ।
ਮੈਂ ਤਾਂ ਕੀ ਕਹਿਣਾ,
ਹੂੰ।
ਇੱਕ ਸਟੋਪ ਲੈ ਜਾਂਗੇ, ਇੱਕ ਰਾਸ਼ਨ ਲੈ ਜਾਂਗੇ, ਫੋਨ ਫੋਨ ਨਹੀਂ ਲੈ ਕੇ ਜਾਂਦੇ ਨਾਲ।
ਹੂੰ।
ਦੁਨੀਆਂਦਾਰੀ ਤੋਂ ਦੂਰ ਆਪਦਾ ਇਕਾਂਤ 'ਚ ਜਾ ਕੇ ਬੈਠਾਂਗੇ, ਭਗਤੀ ਭੁਗਤੀ ਕਰਾਂਗੇ।
ਤੇ ਟੋਪ ਦਾ ਕੱਲਿਆ ਕੀ ਕਰਿਆ, ਉੱਥੇ ਕੀ ਬੂਰੀ ਬੰਨ ਰੱਖੀ ਹੈ।
ਰਾਸ਼ਨ ਲੈ ਕੇ ਜਾਵਾਂਗੇ ਮਹੀਨੇ ਦਾ, ਮਹੀਨੇ ਬਾਅਦ ਥੱਲੇ ਉਤਰ ਕੇ ਫੇਰ ਪਹਾੜ ਤੋਂ ਰਾਸ਼ਨ ਲੈ ਜਾਇਆ ਕਰਾਂਗੇ। ਦੇਖ ਲੈ, ਬਣਾ ਲੈ ਪ੍ਰੋਗਰਾਮ।
ਸੱਤ ਪਹਾੜ ਤੇ ਚੜੀ ਨਹੀਂ ਜਾਣਾ, ਐਵੇਂ ਉੱਥੇ ਰੁੜ ਜਾਂਗੇ ਥੱਲੇ।
ਹੋਰ ਪੰਗਾ ਛੇੜੇਗਾ।
ਕਰ ਲੈਣ ਦੇ ਟਾਈਮ ਪਾਸ।
ਹਾਂ।
ਤੁਸੀਂ ਯਾਰ ਕਿਸੇ ਪਾਸੇ ਨਹੀਂ ਜਾਂਦੇ ਹਨਾ?
ਹੋਰ
ਮਾੜਾ ਮੋਟਾ ਤਾਂ ਤੁਸੀਂ ਜ਼ਿੰਦਗੀ ਦਾ ਨਜ਼ਾਰਾ ਲਓ ਕਿਤੇ।
ਲੈਣ ਲੱਗ ਰਹੇ ਤੜਕੇ ਖੇਤ ਆ ਜਾਂਦੇ, ਹੱਥ ਨੇ ਵਗ ਜਾਂਦੇ।
ਕਲੱਬ ਲੈ ਕੇ ਚੱਲਾਂ ਤੁਹਾਨੂੰ, ਕਲੱਬ ਚੰਡੀਗੜ੍ਹ। ਹੈਂ?
ਅਸੀਂ ਨਹੀਂ ਜਾਂਦੇ ਕਿਤੇ।
ਅਸੀਂ ਇੱਥੇ ਹੀ ਉੱਗ ਰਹੇ ਹਾਂ।
ਕੇਰਾਂ ਚੱਲੋ ਤਾਂ ਸਹੀ, ਤੁਸੀਂ ਤਾਂ ਆਉਣਾ ਹੀ ਨਹੀਂ ਮੁੜ ਕੇ ਚੰਡੀਗੜ੍ਹ ਤੋਂ ਕਲੱਬ 'ਚੋਂ।
ਖਰਚਾ ਤੂੰ ਆਪਦਾ ਕਰ ਲਿਆ ਚੱਲ ਸਾਨੂੰ, ਹਨਾ ਵੀ।
ਖਰਚਾ ਚੱਲ ਅੱਧੋ ਅੱਧੀ।
ਹਾਂ, ਤੇਰਾ ਕੀ, ਤੂੰ ਗੁੱਤਾ ਪੜ ਦੇਗਾ।
ਚੱਲ ਐਂ ਕਰਾਂਗੇ, ਬਾਕੀ ਦਾ ਖਰਚਾ ਮੇਰਾ, ਗੱਡੀ ਦਾ ਤੇਲ ਤੁਹਾਡਾ,
ਹਾਂ। ਹੂੰ।
ਫਿਰ ਤਾਂ ਠੀਕ ਹੈ।
ਤੂੰ ਗੁਰਦੁਆਰੇ ਰੋਟੀ ਪਕਾ, ਰੋਟੀ ਗੁਰਦੁਆਰੇ ਖਾ ਲਾ, ਵੜ ਕੇ ਤੂੰ ਗੁਰਦੁਆਰੇ ਚੱਲ ਵੀ ਰੋਟੀ ਖਾ ਲੋ।
ਨਾ ਨਾ, ਗੁਰਦੁਆਰੇ ਨਹੀਂ ਖਵਾਉਂਦਾ। ਰੋਟੀ ਵਧੀਆ ਤੁਹਾਨੂੰ ਹੋਟਲ ਤੇ ਖਵਾਉਂਗਾ, ਭੈਣਾਂ ਦੇ ਢਾਬੇ ਤੇ ਖਵਾ ਦੂੰ।
ਹਾਂ ਹਾਂ।
ਚੱਲ ਭੈਣਾਂ ਦੇ ਢਾਬੇ ਤੇ ਖਵਾ ਦੂੰ ਰੋਟੀ।
ਤੇਲ ਤਾਂ ਅਸੀਂ ਪਾ ਦਾਂਗੇ, ਤੇਲ ਤਾਂ ਕਿੰਨੇ ਮਰਜ਼ੀ ਲੱਗੇ ਜਾ।
ਲੈ ਬਿੰਦਰ, ਬਣਾ ਪ੍ਰੋਗਰਾਮ, ਕਿਹੜੇ ਦਿਨ ਜਾਣਾ?
ਸਾਂਝਾ ਪਾਵਾਂ ਦੋ ਤੇਲ ਅਸੀਂ।
ਹਾਂ, ਸਾਂਝਾ ਪਾ ਲਿਓ, ਕੋਈ ਚੱਕਰ ਨਹੀਂ।
ਹਾਂ, ਸਾਰਾ ਖਰਚਾ ਉਹ ਤੇਰਾ ਹੋਊ ਪਾਡੀ।
ਸਾਰਾ ਖਰਚਾ ਟੋਟਲ ਵਾਢਿਆਂ ਦਾ ਖਰਚਾ
ਪੰਮਾ ਅਸੀਂ ਪਿਸ਼ਾਬ ਕਰਨਾ ਸੀ, 10 ਰੁਪਏ ਪੇਟ 'ਚ ਲੱਗਣੇ, ਉਹ ਵੀ ਤੇਰੇ ਲੱਗਣਗੇ।
ਕਾਸਤੇ।
ਪਰਚੀ ਤੇ ਪਿਸ਼ਾਬ ਕਰਨਾ ਸੀ ਜੇ।
ਮੈਂ ਕਹਿੰਦਾ ਪਿਸ਼ਾਬ ਵਾਲੀ ਪਰਚੀ ਦੇ 10 ਰੁਪਏ ਮੈਂ ਦੇ ਦੂੰ, ਉਹ ਵੀ ਕੋਈ ਚੱਕਰ ਨਹੀਂ।
ਹਾਂ, ਕਿਤੇ ਕੱਲ ਨੂੰ ਆਖੇ 10 ਰੁਪਏ ਤੂੰ ਦੇ ਦੋ।
ਬਾਕੀ ਸਾਰਾ ਖਰਚਾ ਮੇਰਾ, ਗੱਡੀ ਗੱਡੀ ਦਾ ਤੇਲ ਤੁਹਾਡਾ। 6000 ਦਾ ਤੇਲ ਖਾਊਗੀ ਕਿਰਾਂ ਬਸ।
ਚੰਡੀਗੜ੍ਹ ਦਾ।
ਚੰਡੀਗੜ੍ਹ ਫਿਰ ਘੁਮਾਊਂਗਾ ਵੀ ਤੁਹਾਨੂੰ ਉਰਾਂ ਪਰਾਂ, ਇਕੱਲਾ ਐਂ ਤਾਂ ਨਹੀਂ ਵੀ ਚੰਡੀਗੜ੍ਹ ਲਿਜਾ ਕੇ ਛੱਡ ਦੂੰ।
ਕਹਿੰਦੇ ਲੱਗਣਗੇ।
ਦਿਨ ਤਾਂ ਭਾਵੇਂ 5 ਦਿਨਾਂ ਦਾ ਟੂਰ ਕਰ ਲੈਂਦੇ ਆਪਾਂ, 3 ਦਿਨਾਂ ਦਾ ਕਰ ਲਓ ਫਿਰ।
ਬਾਹਲਾ ਪੈ ਜਾਂਦਾ।
ਝੋਨੇ ਦਾ ਔਖਾ ਹੋ ਜੂ ਫਿਰ ਪਾਣੀ ਧਾਣੀ ਦਾ।
ਪਾਣੀ ਤਾਂ ਨਹੀਂ ਲਾ ਜਾਂਗੇ ਬਲਦੇਵ ਦੀ ਡਿਊਟੀ।
ਵਧੀਆ ਨਾ ਬਿੱਲੇ ਵਖਾਰਾ ਕਿੱਥੇ ਜਾ ਕੇ ਡਿੱਗੇ।
ਹੈਂ, ਇਹ ਵੀ ਸਹੀ ਹੈ ਗੱਲ ਹੈ ਨਾ।
ਹਾਂ।
ਉਹਦਾ ਭਰੋਸਾ ਜਿਹਾ ਨਹੀਂ, ਯਕੀਨ ਜਿਹਾ ਨਹੀਂ ਰਿਹਾ ਨਾ ਵੀ ਆ ਜੂਗਾ ਟਾਈਮ ਤੇ।
ਨਾ। ਲਾਰੇ ਹੈ।
ਲਾਰੇ ਬਣੇ ਲਾਉਂਦਾ। 3 ਦਿਨਾਂ ਦਾ ਬਣਾ ਲਓ ਫਿਰ ਪ੍ਰੋਗਰਾਮ, ਕਿ ਨਹੀਂ ਬਿੰਦਰ? ਕੁੜਤੇ ਚਾਦਰੇ ਤੇ ਬਾਕੀ ਉੱਥੋਂ ਲੈ ਲਾਂਗੇ ਆਪਾਂ ਜਿਹੜਾ ਕੋਈ ਮਾੜਾ ਮੋਟਾ ਕੱਪੜੇ ਲੀੜੇ ਦੀ ਲੋੜ ਪਊਗੀ।
ਹੁੰਦੇ ਲੈ।
ਨਾਲੇ ਮੈਂ ਇੱਥੋਂ ਵੀਡੀਓ ਬਣਾ ਲੂੰ ਤੁਹਾਡੀ ਵੀ ਇਹ ਭਾਈ ਸਾਡੇ ਦੋ ਬਜ਼ੁਰਗ ਨੇਗੇ, ਠੀਕ ਹੈ, ਇਹ ਇਹਨਾਂ ਨੇ ਕਦੇ ਜ਼ਿੰਦਗੀ 'ਚ ਨਾ ਚੰਡੀਗੜ੍ਹ ਦੇਖਿਆ ਨਾ ਕੋਈ ਸ਼ਹਿਰ ਦੇਖਿਆ।
ਚੰਡੀਗੜ੍ਹ 20 ਲੱਗ ਗਿਆ ਉਹ ਸਰਪੰਚ ਵਾਲਾ ਲੈ ਲਿਆ ਖੁੰਡਾ ਦਾ ਆਪਾਂ।
ਉਹ ਐਂ ਨਹੀਂ ਪਤਾ ਮਾਮਾ, ਕਹਿਣਾ ਪਊਗਾ।
ਸਰਪੰਚ ਵਾਲਾ ਲੈ ਲਿਆ ਖੁੰਡਾ ਦਾ।
ਨਹੀਂ ਨਹੀਂ, ਫੇਰ ਐਂ ਕਹਿਣਾ ਪਊਗਾ ਨਾ ਵੀ ਇਹਨਾਂ ਨੇ ਵਿਚਾਰਿਆਂ ਨੇ ਕਦੇ ਜੀ ਇਹ ਖੇਤ 'ਚੋਂ ਬਾਹਰ ਨਹੀਂ ਗਏ, ਹੁਣ ਮੈਂ ਇਹਨਾਂ ਨੂੰ ਆਪਦੇ ਖਰਚੇ ਤੇ ਲੈ ਕੇ ਜਾਂਦਾ।
ਹੁਣ ਮਨ ਕੀ ਵੀਡੀਓ ਰਹਿੰਦੀ ਹੈ।
ਵੀਡੀਓ ਤਾਂ ਹਜੇ ਬਣਾਉਣ ਨਹੀਂ ਲੱਗਿਆ, ਲੱਗੂਗਾ ਹਜੇ ਤਾਂ।
ਬਣਾਉਣ ਲੱਗ ਰਹੇ ਹੈ।
ਨਾ ਨਾ, ਕਾਹਨੂੰ ਬਣਾਉਣਾ ਹਜੇ ਦਾ ਵੀਡੀਓ ਤਾਂ ਜਦੋਂ ਮੈਂ ਬਣਾਈ ਤੁਹਾਨੂੰ ਦੱਸੂਗਾ ਵੀ ਭਾਈ ਮੈਂ ਵੀਡੀਓ ਬਣਾਉਣ ਲੱਗਦਾ।
ਨਾ ਨਾ ਨਾ। ਹਾਂ, ਬਣਾਉਣ ਲੱਗ ਰਹੇ।
ਲੈ ਬਣਾ ਬਿੰਦਰ ਪ੍ਰੋਗਰਾਮ ਫਿਰ, 3-3 ਹਜ਼ਾਰ ਰੁਪਈਏ ਦਾ ਤੇਲ ਤੁਸੀਂ ਪਾਉਣਾ, ਬਾਕੀ ਸਾਰਾ ਕੁਝ ਮੇਰਾ, ਠੀਕ ਹੈ?
ਤੇਲ ਤਾਂ ਬੰਦ ਰਹੇ।
ਹੱਥ ਨੇ ਲਿਆਓ ਪਵਾ ਕੇ ਫਿਰ।